ਗੋਡਿਆਂ ਦਾ ਟੇਢੇ ਹੋ ਜਾਣਾ। ਉਮਰ ਦੇ ਹਿਸਾਬ ਨਾਲ ਆਪਾਂ ਜਦੋਂ ਕਸਰਤਾਂ ਨਹੀਂ ਕਰਦੇ, ਗੋਡੇ ਟੇਢੇ ਹੋ ਜਾਂਦੇ ਆ ਗਠੀਏ ਦੇ ਵਿੱਚ, ਔਰ ਜਾਂ ਫਿਰ ਛੋਟੇ ਬੱਚਿਆਂ ਦੇ ਵੀ ਗੋਡੇ ਕਈ ਵਾਰ ਟੇਢੇ ਹੋ ਜਾਂਦੇ ਆ। ਉਹ ਜਦੋਂ ਭੱਜਣਾ ਸ਼ੁਰੂ ਕਰਦੇ ਆ, ਉਹ ਹੌਲੀ-ਹੌਲੀ ਠੀਕ ਹੋ ਜਾਂਦੇ ਆ, ਪਰ ਜਦੋਂ ਆਪਣੇ ਬੋ ਨੀਜ਼, ਬੋ ਲੈਗਸ ਹੋ ਜਾਂਦੀਆਂ ਨੇ, ਉਹਨਾਂ ਨੂੰ ਦੂਰ ਕਰਨ ਲਈ ਆਸਾਨ ਕਸਰਤਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ ਸ਼ਾਮ ਕਰੋਗੇ, ਬੋ ਲੈਗਸ, ਬੋ ਨੀਜ਼ ਨੂੰ ਤੁਸੀਂ ਆਪਣੇ ਘਰ 'ਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਗੱਲ, ਆਪਾਂ ਮਸਲ ਸਟ੍ਰੈਚ ਕਰਾਂਗੇ। ਕਿਹੜੇ ਕਿਹੜੇ? ਗਲੂਟਸ ਮਸਲ ਹੋ ਗਏ ਆਪਣੇ, ਕੁਆਡਰਿਸੈਪ ਹੋ ਗਏ ਆਪਣੇ, ਹੈਮਸਟ੍ਰਿੰਗ ਹੋ ਗਏ। ਇਹਨਾਂ ਤਿੰਨਾਂ ਮਸਲਸ ਨੂੰ ਪਹਿਲਾਂ ਸਟ੍ਰੈਚ ਕਰਾਂਗੇ। ਜਿਹੜੇ ਮਸਲ ਵੀਕ ਹੋ ਜਾਂਦੇ ਨੇ, ਉਹਨਾਂ ਦੀ ਸਟਰੈਂਥਨਿੰਗ ਕਰਾਂਗੇ। ਸੋ ਕਿਵੇਂ ਕਰਾਂਗੇ? ਨੰਬਰ ਇੱਕ, ਆਪਾਂ ਪੈ ਜਾਣਾ ਹੈ ਔਰ ਇਸ ਲੱਤ ਨੂੰ ਇਸ ਦੇ ਉੱਪਰ ਰੱਖਾਂਗੇ ਗੋਡੇ ਤੇ, ਔਰ ਇਸ ਨੂੰ ਆਪਾਂ ਛਾਤੀ ਨਾਲ ਲਾਵਾਂਗੇ। ਇੱਥੇ ਇਸ ਜਗ੍ਹਾ ਤੇ ਖਿੱਚ ਪਏਗਾ। ਦਸ ਸੈਕਿੰਡ ਹੋਲਡ, then relax. ਇਸ ਦੇ ਆਪਾਂ ਦੋਨੋਂ ਸਾਈਡ ਕਰਨਾ ਔਰ ਇਸ ਦੇ ਆਪਾਂ ਦਸ ਦਸ ਸੈੱਟ ਲਾਉਣੇ। ਇਹ ਹੋ ਗਈ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਉਸ ਦੇ ਲਈ ਆਪਾਂ ਫਿਰ ਖੜੇ ਹੋ ਜਾਂਗੇ। ਇਸ ਦੇ ਵਿੱਚ ਆਪਾਂ ਕੁਆਡਰਿਸੈਪ ਮਸਲ ਨੂੰ ਸਟ੍ਰੈਚ ਕਰਾਂਗੇ। ਇਦਾਂ ਖੜ ਕੇ ਆਪਾਂ ਗੋਡਾ ਮੋੜ ਦੇਣਾ, ਦਸ ਸੈਕਿੰਡ ਹੋਲਡ, then relax. ਦੋਨੋਂ ਸਾਈਡ ਕਰਾਂਗੇ ਔਰ ਇਸ ਦੇ ਵੀ ਆਪਾਂ ਦਸ ਦਸ ਸੈੱਟ ਲਾਵਾਂਗੇ। ਇਸ ਤੋਂ ਅਗਲੀ ਕਸਰਤ ਕੀ ਹੋਏਗੀ? ਆਪਾਂ ਫਿਰ ਇੱਕ ਬੈੱਡ ਤੇ ਆ ਜਾਣਾ ਔਰ ਇੱਕ ਗੋਡਾ ਆਪਾਂ ਬਾਹਰ ਮੋੜਾਂਗੇ ਔਰ ਇੱਕ ਲੱਤ ਪਿੱਛੇ, ਇਦਾਂ ਉੱਪਰ ਦੇਖਣ ਦੀ ਕੋਸ਼ਿਸ਼, ਇੱਧਰ ਅੰਦਰਲੇ ਪਾਸੇ ਜਿਹੜੇ ਮਸਲ ਟਾਈਟ ਨੇ ਉਹਨਾਂ ਤੇ ਸਟ੍ਰੈਚ ਪਏਗਾ, then relax. ਇਸ ਦੇ ਵੀ ਆਪਾਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਗੱਲ ਕਰਨ ਲੱਗੇ ਆ ਸਟਰੈਂਥਨਿੰਗ ਦੀ। ਇਸ ਦੇ ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਸਾਈਡ ਲੈ ਕੇ ਪੈ ਜਾਂਗੇ ਔਰ ਇਸ ਲੱਤ ਨੂੰ ਅੱਗੇ ਰੱਖਾਂਗੇ ਔਰ ਜਿਹੜੀ ਲੱਤ ਥੱਲੇ ਪਈ ਆ, ਦੇਖੋ ਧਿਆਨ ਨਾਲ, ਇਸ ਨੂੰ ਆਪਾਂ ਹਵਾ ਚੱਕਾਂਗੇ। ਦੂਜੀ ਲੱਤ ਨੂੰ ਪੰਜ ਸੈਕਿੰਡ ਹੋਲਡ, then relax. ਔਰ then ਦੂਸਰੇ ਪਾਸੇ ਵੀ ਸੇਮ ਇਦਾਂ ਹੀ ਕਰਾਂਗੇ। ਦੂਸਰੀ ਲੱਤ ਅੱਗੇ ਲੈ ਜਾਂਗੇ, ਥੱਲੇ ਵਾਲੀ ਲੱਤ ਉੱਪਰ ਚੱਕਾਂਗੇ, ਪੰਜ ਸੈਕਿੰਡ ਹੋਲਡ, then relax. ਇਸ ਦੇ ਦਸ ਸੈੱਟ ਲਾਉਣੇ ਆ। ਆਖਰੀ ਕਸਰਤ ਕੀ ਹੈ? ਇਦਾਂ ਪੈ ਜਾਣਾ, ਗੋਡੇ ਦੇ ਨਾਲ ਗੋਡਾ ਜੋੜਨਾ, ਆਪਾਂ ਲੱਤ ਉੱਪਰ ਚੱਕ ਦੇਣੀ ਆ, ਦਸ ਸੈਕਿੰਡ ਹੋਲਡ, then relax. ਦੋਨੋਂ ਸਾਈਡ ਕਰਨੀ ਹੈ ਇਹ ਕਸਰਤ। ਆਸਾਨ ਕਸਰਤਾਂ ਕਰੋ। ਜਿਹੜੇ ਤੁਹਾਡੇ ਗੋਡੇ ਟੇਢੇ ਹੋ ਗਏ ਨੇ, ਬਹੁਤ ਆਸਾਨ ਕਸਰਤਾਂ ਨਾਲ ਉਹ ਠੀਕ ਹੋ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ।